ਰੂੰ ਦੀਆਂ ਗੱਠਾਂ ਲੋਡ ਕਰ ਚੁੱਕੇ ਆ ਤੇ ਆਪਣੀ ਗੱਡੀ ਹੋ ਗਈ ਹੈ ਲੋਡ, ਬਸ ਥੋੜ੍ਹੀ ਜਿਹੀ ਰਹਿ ਗਈ ਹੈ। ਲੇਬਰ ਵਾਲੇ ਵੀ ਯਾਰ ਬੰਦੇ ਘੈਂਟ ਨੇ ਉਰੇ। ਤੇ ਇੱਕ ਆਹ ਗੱਡੀ ਖੜ੍ਹੀ ਆ ਆਪਣੇ ਕੋਲ ਸਮਾਣੇ ਦੀ, ਇਹ ਆਪਣੇ ਬਚੀ ਉਸਤਾਦ ਦੀ ਗੱਡੀ ਆ, ਧਨੇਠੇ ਵਾਲੇ ਦੀ, ਗੋਲਡੀ ਪ੍ਰਧਾਨ ਹੋਣਾਂ ਦੀ। ਤੇ ਆਪਾਂ ਕੇਸਰੀਆ ਬਿਆਵਰ ਚੋਂ ਗੱਠਾਂ ਭਰ ਰਹੇ ਆ। ਇਹ ਬਿਆਵਰ ਹੈ, ਬਿਆਵਰ ਰੂੰ ਵਾਲੀ ਫੈਕਟਰੀ ਆ। ਤੇ ਆਪਣੇ ਵਾਲੀ ਰਾਣੀ ਸੁੰਦਰਾ ਹੋ ਗਈ ਆ ਲੋਡ। ਇਸ ਤੋਂ ਬਾਅਦ ਬਚੀ ਉਸਤਾਦ ਵਾਲੀ ਗੱਡੀ ਦਾ ਨੰਬਰ ਹੈਗਾ। ਤੇ ਲੇਬਰ ਵਾਲੇ ਦੇਖੋ ਯਾਰ, ਇਹਨਾਂ ਦੀ ਹਾਰਡ ਮਿਹਨਤ, ਉਹ ਉੱਥੋਂ ਗੱਠਾਂ ਲੈ ਕੇ ਆਉਂਦੇ ਨੇ ਇਹ ਐਡੀ ਦੂਰੋਂ। ਤੇ ਹੁਣ ਤੇ ਆਫ ਸੀਜ਼ਨ ਹੈਗਾ, ਨਹੀਂ ਇੱਥੇ ਤੱਕ ਯਾਰ ਸਾਰੀ ਨਾ ਰੂੰ ਏ ਰੂੰ ਹੁੰਦੀ ਹੈ ਇੱਥੇ ਸਾਰੀ। ਆਹ ਦੇਖ ਸਕਦੇ ਹੋ, ਇਹ ਹੈਡਰੇ ਨਾਲ ਰੂੰ ਨਾ ਇਹ ਮਸ਼ੀਨਾਂ ਦੇ ਵਿੱਚ ਜਾਂਦੀ ਹੈਗੀ, ਇਹ ਇਕੱਠੀ ਕਰ ਕਰਕੇ ਉਹ ਕਰਦੇ ਨੇਗੇ। ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਰੇਹੜੀ ਦੇ ਵਿੱਚ ਇਹ ਗੱਠਾਂ ਲੈ ਕੇ ਆਉਂਦੇ ਨੇਗੇ। ਕੀ ਹਾਲ ਚਾਲ ਆ? ਇਹ ਦੇਖੋ, ਆਹ ਖੜ੍ਹਿਆ ਜੌਂਡੀਅਰ, ਬੜੇ ਬੜੇ ਉਹ ਕਹਿਣਾ ਪੰਜਾਬ 'ਚ ਇੱਕ ਚੱਲਿਆ ਸੀ ਗੁਰੂ ਵਾਲਾ ਬਣੀਏ ਪੀਰ ਜੀ। ਆਪਣੀ ਰਾਣੀ ਹੋ ਗਈ ਆ ਲੋਡ, ਦੇਖ ਸਕਦੇ ਹੋ। ਗੱਠਾਂ 30 ਕੁ ਗੱਠਾਂ ਹੋਰ ਪੈਣੀਆਂ ਨੇ ਆਪਣੀ ਗੱਡੀ 'ਚ।